ਐਨੀਮਲ ਡਿਪਾਰਟਮੈਂਟ ਵਾਲਿਆਂ ਨੂੰ ਚੁਕਾ ਦਈਏ। ਤੂੰ ਸੱਪ ਤੂੰ ਖਾਣਾ ਲੱਗਦਾ ਮੈਨੂੰ।
ਹਾਂ, ਮੈਂ ਵੀ ਉਹੀ ਲੱਗਿਆ
ਐਚੀ ਤੇ ਫੜਿਆ ਹੋਇਆ ਲੱਗਦਾ ਇਹ।
ਕੰਮ ਕਰਿਆ ਲਗਾ ਤੈਨੇ ਵੀ ਫਿਰ।
ਹੈ?
ਹਾਂ ਤੈਨੂੰ ਸਾਹ ਦੇ
ਮੈਂ ਕਿੱਥੇ ਨੂੰ ਆਉਂਦਾ ਹੋਣਾ ਇਹਨੂੰ।
ਸਾਹ ਤਾਂ ਆਂਦਾ ਨੂੰ ਕੱਪੜੇ ਨੂੰ।
ਪਰਾਂ ਯਾਰ ਮੈਂ ਭੈਣ
ਉਹ ਦੇਖੀ ਭੈਣ
ਆਲਾ ਐਚੀ ਤੇ ਫੜਿਆ ਹੋਇਆ ਲੱਗਦਾ
ਆ ਤਾਂ ਡੱਡੂ ਖਾਣਾ ਲੱਗਦਾ ਮੈਨੂੰ।
ਹਾਂ, ਮੈਂ ਵੀ ਉਹੀ ਲੱਗਿਆ
ਐਚੀ ਤੇ ਫੜਿਆ ਹੋਇਆ ਲੱਗਦਾ ਇਹ।
ਕੰਮ ਕਰਿਆ ਲਗਾ ਤੈਨੇ ਵੀ ਫਿਰ।
ਹੈ?
ਹਾਂ, ਤਾਂ ਹੀ ਤਾਂ ਪਛਾਣ ਲੱਗਦਾ।
ਡੱਡੂ ਖਾਣੇ ਦੀ ਮੂੰਹ ਦੇਖ।
ਫੜਦਾ ਤਾਂ ਨਹੀਂ ਹੈ ਬਾਈ ਇਹ।
ਨਾ
ਵੜਦਾ ਕੁੱਤਾ ਹੋਇਆ ਇਹ। ਵੜਦਾ ਤਾਂ ਹੈਗਾ ਹੀ ਹੁਣ ਦੰਦ ਤਾਂ ਸਭ ਦੇ ਵਿੱਚੋਂ ਨਿਕਲੇ ਆ।
ਦੰਦ ਤਾਂ ਕੱਢੇ ਹੋਏ ਤਾਂ ਇਹਦੇ।
ਦੇਖਾ ਉਂਗਲੀ ਪਾ ਕੇ।
ਮੈਂ ਨਹੀਂ ਪਾਉਂਦਾ।
ਆਪੇ ਤਾਂ ਹੀ ਪਤਾ ਲੱਗੇਗਾ ਨਾ ਮੇਰੇ ਦੰਦ ਕੱਢੇ ਕਿ ਨਹੀਂ ਕੱਢੇ।
ਪਿੱਛੋਂ ਬੰਗਲੀ ਮਾਰੀ ਐ।
ਬਾਈ ਗਈ ਨੇ ਕਹਿੰਦਾ ਉਹ ਉਂਗਲੀ ਪਾ ਕੇ ਦੇਗਾ।
ਭਗਤਾ ਛੋਟਾ ਰੱਖਿਆ ਹੈ ਭਗਤਾ ਛੋਟਾ ਰੱਖਿਆ ਨਾ।
ਉਹੀ ਕਹਿ ਉਹੀ ਕਹਿ ਰਿਹਾ
ਹੈਲੋ ਮੇਰੇ ਪਈਆਂ ਗਾਲ ਵਾਲੀਆਂ ਫੋਟੋਆਂ ਤਾਂ।
ਸਰਾਲ ਪਾਈ ਹੋਣੀ ਹੈ। ਸਰਾਲ ਦਾ ਹੀ ਫਾਇਦਾ ਹੈ ਇਹਦਾ ਛੋਟੇ ਮੋਟੇ ਸੱਪ ਦਾ ਕੋਈ ਫਾਇਦਾ ਨਹੀਂਗਾ
ਨਹੀਂ ਇਹਦਾ ਕਿਆ ਕਰੂੰਗਾ ਤੂੰ?
ਕਿੱਥੇ ਤੇ ਫੜਿਆ ਦਾ ਇਹ ਹੈ?
ਇਹ ਤਾਂ ਫੜਿਆ ਕੱਲ ਹੀ ਫੜਿਆ
ਕਿਆ ਕਰੂੰਗਾ ਹੈ?
ਕਿੱਥੇ ਦੇ? ਕਿੱਥੇ ਦੇ ਫੜਿਆ
ਮੁੱਲਾਪੁਰ ਤੇ। ਮੁੱਲਾ ਸਭ ਕੁਝ ਹੈਗਾ।
ਤੇਰੇ ਕੋਲ ਬੀਨ ਵੀ ਹੈਗੀ ਐ ਭਗਤਾ? ਚੱਲ ਫੇਰ ਵਜਾ ਕੇ ਦੋ ਚਾਰ ਹੋਰ ਕੱਢ ਲਈਏ ਚੰਗਾ ਬਿਜ਼ਨਸ
ਨਾਲੇ ਕਹਿੰਦੇ ਯਾਰ ਇਹਨਾਂ ਨੂੰ ਸੁਣਦਾ ਸਣਦਾ ਨਹੀਂ ਹੁੰਦਾ ਯਾਰ।
ਸਭ ਕੁਝ ਹੁੰਦਾ ਹੈ।
ਕਰਾਂਗੇ ਹਾਂ।
ਬਾਈ ਬਜਾਈ ਵੀ ਇਹਦੇ ਕਿੰਨੇ ਕੁ ਸੱਪ ਆਉਂਦੇ ਨੇ
ਹੂੰ ਉਹ ਕਾਨੂੰ ਇਹ ਆਪੇ ਛੱਡ ਦਿੰਦੇ ਉਹੀ ਫੜ ਲੈਂਦੇ।
ਹਾਂ
ਨਹੀਂ ਨਹੀਂ ਆਪ ਨਹੀਂ ਛੱਡਦੇ।
ਉਰੇ ਤੇ ਕੱਢਦੇ ਕਦੇ ਕਿਤੇ ਕੱਢ ਲੈ ਖੁੰਝੇ
ਕੀ
ਡੰਗ ਨਹੀਂ ਮਾਰਦਾ ਇਹ।
ਉਹ
ਇਹਦੇ ਦੰਦ ਕੱਢੇ ਆ
ਜਗ੍ਹਾ ਹਰੇਕ ਚੀਜ਼ ਦੀ ਹੱਦ ਹੁੰਦੀ ਹੱਦ ਦੇ ਬਿਨਾਂ ਨਹੀਂ ਹੁੰਦਾ।
ਯਾਰ ਇਹਨਾਂ ਨੂੰ ਕੋਈ ਚੱਕਰ ਹੀ ਨਹੀਂ ਇਹਨਾਂ ਦੇ ਹੱਥ ਟਿਕਿਆ ਵਾ ਹੱਥ ਹੱਥ ਟਿਕਿਆ ਵਾ ਇਹਨਾਂ ਦਾ।
ਜੇ ਇਹਨੂੰ ਕਣਤਾਉਂਗਾ ਫੇਰ ਮਾਰੂਗਾ ਦੰਦ।
ਹੱਦ ਦੇ ਬਿਨਾਂ ਕੋਈ ਉਹ ਤਾਂ ਹੈਗਾ ਹੀ ਹੈ।
ਉਹੀ ਹੈ। ਹੁਣ ਦੇਖ ਇਹਨੂੰ ਡਰ ਨਹੀਂ ਹੱਥ ਮਲੀ ਫਿਰਦੇ ਸਾਨੂੰ ਇਹਦੇ ਵੀ ਡਰ ਲੱਗੀ ਜਾਂਦਾ
ਤੈਨੂੰ ਐਨੀਮਲ ਡਿਪਾਰਟਮੈਂਟ ਵਾਲਿਆਂ ਨੂੰ ਚੁਕਾ ਦਈਏ ਤੂੰ ਸੱਪ ਕੈਦ ਕੀਤਾ ਆ।
ਹਾਂ।
ਲੈ
ਹੈਂ?
ਚਤੜਾ ਚ
ਚੁਕਾ ਦਈਏ ਤੈਨੂੰ ਐਨੀਮਲ ਡਿਪਾਰਟਮੈਂਟ ਵਾਲਿਆਂ ਨੂੰ।
ਨਾ ਇਹਨੂੰ ਖੜਾਉਂਦਾ ਗਿਆ ਤੂੰ?
ਖਿਲਾਣਾ ਕੀ ਹੈ ਸਵੇਰੇ ਸ਼ਾਮ ਦੁੱਧ ਪਿਆਈਦਾ ਇਹਨੂੰ।
ਦਾਜਮਾ ਦੰਦੇ ਦਾ ਆਪੇ। ਦਾਜਮਾ ਦਾਜਮਾ ਦੰਦੇ ਨੇ
ਹੈਂ ਯਾਰ ਪਾਣੀ ਭਰੀ ਯਾਰ ਗਲਾਸ ਯਾਰ
ਮੈਂ ਕਿਹੜਾ ਪੰਡਤ ਆ
ਹੋਰ ਸੁਣਾ ਫਿਰ ਕੋਈ ਨਵੀਂ ਤਾਜੀ।
ਪੰਡਤ ਨਹੀਂ ਹੈਗੇ ਪੰਡਤ ਲੱਭਦੇ
ਆ ਅਮਨੇ ਦਾ ਵਿਆਹ ਨਹੀਂ ਹੁੰਦਾ ਹੀਰ ਲੱਭਦੇ ਇਹਨੂੰ ਕੋਈ।
ਉਹ ਪੰਡਤ ਲੱਭਦੇ ਕਿ ਪੰਡਤ ਕਰਨਗੇ ਅਸੀਂ ਕਾ ਪੰਡਤ ਨਹੀਂ ਹੈਗੇ ਅਸੀਂ ਤੇ ਨਾਥ ਹਾਂ ਸਪੇਰੇ ਆ।
ਅੱਛਾ
ਦੇਖ ਅਸ ਸੁਰਮਾ ਗਾ ਆ
ਕਿੱਥੇ ਤੇ ਕਰਾਲੀ ਦੇ
ਅੱਖਾਂ 'ਚ ਸੁਰਮਾ ਪਾਣੇ ਵਾਲਾ ਇਹ।
ਦੋ ਹੀ ਪਾਇਆ ਉਹਦਾ ਪਾਣਾ ਹੈ? ਇਹਨੂੰ ਬੰਦ ਕਰ
ਅੰਨਾ ਨਾ ਕਰਾ ਦੀ।
ਕੁਛ ਨਹੀਂ ਹੁੰਦਾ ਇਹਦਾ ਤਾਂ ਕਦੇ ਉਹ ਰਹਿਣ।
ਨਹੀਂ ਬੰਦ ਕਰ ਲੈ ਹਾਂ ਬੰਦ ਕਰ।